ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਇਆ ਜੀ। ਸਾਧ ਸੰਗਤ ਜੀ, ਅੱਜ ਆਪਾਂ ਨਾ ਕੁਝ ਗੱਲਾਂ ਕਰਨੀਆਂ ਆ। ਪੰਜਾਬ ਦੇ ਜਿਹੜੇ ਨੌਜਵਾਨ ਆਪਣੇ ਵੀਰ ਭਰਾ ਨੇ, ਜਦੋਂ ਕਿਸੇ ਮੁੱਦੇ ਉੱਤੇ ਕੋਈ ਗੱਲ ਕਰਨੀ ਹੁੰਦੀ ਆ, ਉਹ ਵੀਰ ਭਰਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਲਾਈਵ ਹੁੰਦੇ ਨੇ, ਵੀਡੀਓ ਪਾਉਂਦੇ ਨੇ, ਤਰ੍ਹਾਂ ਤਰ੍ਹਾਂ ਮੁੱਦਿਆਂ ਉੱਤੇ ਗੱਲਬਾਤ ਕਰਦੇ, ਜਿਵੇਂ ਕਿ ਆਪਾਂ ਕਰ ਰਹੇ ਹਾਂ। ਪੰਜਾਬ ਪੁਲਿਸ ਨੇ ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ ਆ ਤੇ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਵੀਡੀਓ ਸੁਣਨ ਵਾਲੀ ਆ, ਵੀਡੀਓ ਸਾਰੀ ਸੁਣਿਓ, ਸੁਣ ਕੇ ਤੇ ਵੀਰਾਂ ਭਰਾਵਾਂ ਤੱਕ ਸ਼ੇਅਰ ਕਰਿਓ, ਕਿਉਂਕਿ ਬਹੁਤ ਕੀਮਤੀ ਗੱਲਾਂ ਕਰਨੀਆਂ ਇਸ ਵੀਡੀਓ ਦੇ ਵਿੱਚ। ਵੇਖੋ, ਜਿੱਦਾਂ ਕਿ ਭਾਨੇ ਸਿੱਧੂ ਦੇ ਦੋਸਤ ਵੀਰ ਸੱਜਣ ਮਿੱਤਰ ਨੇ, ਉਹਦੇ ਘਰ ਦੇ ਨੇ, ਪਿੰਡ ਦੇ ਨੇ ਜਾਂ ਪਰਿਵਾਰ ਨੇ, ਹੁਣ ਇਸ ਵੇਲੇ ਉਹਨਾਂ ਨੂੰ ਕਾਫੀ ਦੁੱਖ ਹੋ ਮਹਿਸੂਸ ਹੋਇਆ ਹੋਊਗਾ ਵੀ ਬੜੀ ਮਾੜੀ ਗੱਲ ਹੋਈ ਵੀ ਸਾਡੇ ਬੇਟਾ ਤਾਂ ਚੰਗੇ ਕੰਮ ਕਰਨ ਡਿਆ ਹੋਊ, ਮਾਂ ਬਾਪ ਨੂੰ ਵੀ ਸਾਡਾ ਤਾਂ ਬੇਟਾ ਚੰਗੇ ਕੰਮ ਕਰਨ ਡਿਆ ਤੇ ਪੰਜਾਬ ਪੁਲਿਸ ਨੇ ਫੜ ਕੇ ਕਾਹਦੇ ਵਾਸਤੇ ਜੇਲ੍ਹ ਦੇ ਅੰਦਰ ਸੁੱਟ ਦਿੱਤਾ। ਇਹ ਸਾਡੇ ਨਾਲ ਧੱਕਾ ਕੀਤਾ, ਨਾ ਇਨਸਾਫੀ ਕੀਤੀ ਆ। ਤੇ ਹੁਣ ਪੰਜਾਬ ਦੇ ਹਰੇਕ ਮੁੱਦੇ ਉੱਤੇ ਚਰਚਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਆਪਾਂ ਕਰਦੇ ਹਾਂ। ਆਪਾਂ ਬੋਲਣ ਵਾਲੇ ਕਿਤੇ ਕਿੰਨੇ ਕੁ ਸੋਸ਼ਲ ਮੀਡੀਆ ਤੇ ਆ ਦਸ ਪੰਦਰਾਂ ਜਾਣੇ ਹੀ ਆ ਜਿਹੜੇ ਚੰਗਾ ਚੰਗਾ ਵਧੀਆ ਵਧੀਆ ਪ੍ਰਚਾਰ ਕਰਨ ਦੇ ਵਿੱਚ, ਚਲੋ ਦਸ ਵੀ ਹੋਊਗਾ ਮਾੜਾ ਮੋਟਾ ਜਿਹਾ। ਹੁਣ ਵੇਖੋ, ਤੁਸੀਂ ਆਪ ਲਾਓ ਹਿਸਾਬ ਕਿ ਆਪਾਂ ਜਿੰਨੇ ਵੀ ਪ੍ਰਚਾਰ ਕਰਦੇ ਆ, ਜਦੋਂ ਕਿਸੇ ਕਿਸੇ ਵੀ ਪ੍ਰਚਾਰਕ ਉੱਤੇ ਕੋਈ ਅਬੀ ਨਬੀ ਬਣਦੀ ਆ ਨਾ, ਇਹ ਵੱਡੇ ਵੱਡੇ ਜਿਹੜੇ ਚਾਰ ਪੰਜ ਵੀਰ ਨੇ ਨਾ, ਉਹ ਸੋਚਦੇ ਆ ਵੀ ਸਾਡੇ ਨਾਲ ਮਿਲੀਅਨ ਮਿਲੀਅਨ ਬੰਦੇ ਜੁੜੇ ਆ ਤੇ ਅਸੀਂ ਬੜੇ ਹਾਈ ਫਾਈ ਬੰਦੇ ਆ ਤੇ ਅਸੀਂ ਕਿਸੇ ਦੀ ਵੀ ਨਾਂ ਲੈ ਕੇ ਸਪੋਰਟ ਨਹੀਂ ਕਰਨੀ ਤੇ ਨਾ ਸਾਨੂੰ ਕੋਈ ਬੋਲਣ ਦਾ ਕੋਈ ਫਾਇਦਾ, ਤੇ ਨਿੱਕੀਆਂ ਮੋਟੀਆਂ ਮੱਛੀਆਂ ਨੇ, ਐਦਾਂ ਕਹਿੰਦੇ ਸੋਚਦੇ ਨੇ। ਤੇ ਜਿਹੜੇ ਸਾਡੇ ਵਰਗੇ ਵੀਰ ਨੇ, ਉਹਨਾਂ ਦੇ ਲੋਕ ਨਾਂ ਲੈਣ ਤੋਂ ਸੋਸ਼ਲ ਮੀਡੀਆ ਤੋਂ ਡਰਦੇ ਆ ਵੀ ਨਹੀਂ, ਅਸੀਂ ਨਾਂ ਲੈ ਕੇ ਇਹਨਾਂ ਨੂੰ ਮਸ਼ਹੂਰ ਨਹੀਂ ਕਰਨਾ। ਹੱਦ ਹੋ ਗਈ ਯਾਰ, ਬੰਦੇ ਮਸ਼ਹੂਰ ਦਾ ਕੀ ਮਸ਼ਹੂਰ ਕਰਨਾ ਹੁੰਦਾ ਆ। ਸਾਨੂੰ ਕਿਸੇ ਦੇ ਨਾਲ ਕੋਈ ਜਲਸ ਫੀਲ ਨਹੀਂ, ਸਾਡੇ ਸਾਰੇ ਭਰਾ ਨੇ, ਅਸੀਂ ਹਰੇਕ ਦਾ ਨਾਂ ਲੈ ਕੇ ਗੱਲ ਕਰਦੇ ਹਾਂ। ਭਾਨਾ ਸਿੱਧੂ ਕੋਈ ਸਾਡਾ ਵੈਰੀ ਨਹੀਂ ਗਾ ਜਾਂ ਅਸੀਂ ਉਹਦੇ ਕੋਈ ਵੈਰੀ, ਸਾਡਾ ਭਰਾ ਆ। ਵੇਖੋ, ਜਦੋਂ ਆਪਾਂ ਪੰਜਾਬ ਦੇ ਵਿੱਚ ਇੱਕ ਡੰਗਰ ਡਾਕਟਰ ਭਕਾਈ ਮਾਰਨ ਡਿਆ, ਰੋਜ਼ ਬੈਠ ਕੇ ਕੁੱਤੇ ਵਰਗੋਂ ਭੌਂਕਦਾ, ਜੱਟਾਂ ਨੂੰ ਰੋਜ਼ ਰਿਸ਼ਤਾ ਕਰਦਾ ਉਹ, ਠੀਕ ਆ ਨਾ, ਜੱਟਾਂ ਨੂੰ ਰੋਜ਼ ਹੀ ਉਹ ਰਿਸ਼ਤਾ ਕਰਦਾ ਆ ਤੇ ਸੋਸ਼ਲ ਮੀਡੀਆ ਤੇ ਬੋਲ ਕੇ ਭਕਾਈ ਕਰਦਾ ਆ।
ਆਪਣਾ ਬਹੁਤ ਵੀਰ ਸਤਿਕਾਰਯੋਗ ਅਵੀ ਸਿੱਧੂ ਵੀਰ, ਜਿਹੜਾ ਕਿ ਇੰਗਲੈਂਡ ਦੀ ਧਰਤੀ ਤੇ ਬੈਠਾ, ਵੀਰਾਂ ਭਰਾਵਾਂ ਸਾਰਿਆਂ ਨੇ ਰਲ ਕੇ ਕਾਲ ਦਿੱਤੀ ਸੀ ਵੀ ਸੋਲਾਂ ਤਰੀਕ ਨੂੰ ਆਪਾਂ ਇਕੱਠ ਕਰਨਾ, ਤੇ ਆਪਾਂ ਸਾਰੇ ਉੱਥੇ ਸੋਲਾਂ ਤਰੀਕ ਨੂੰ ਪਹੁੰਚੇ ਸੀ, ਜਿਹੜਾ ਕਿ ਡੰਗਰ ਡਾਕਟਰ ਜੱਟਾਂ ਦੀਆਂ ਮਾਵਾਂ ਭੈਣਾਂ ਧੀਆਂ ਨੂੰ ਸ਼ਰੇਆਮ ਗੰਦੀਆਂ ਗਾਲਾਂ ਕੱਢਦਾ ਸੋਸ਼ਲ ਮੀਡੀਆ ਤੇ ਬਹਿ ਕੇ। ਵੇਖੋ ਜੀ, ਅਸੀਂ ਉੱਥੇ ਸਾਰੇ ਜਾਣੇ ਨਿਹੰਗ ਸਿੰਘ ਫੌਜਾਂ ਆਪਣੀਆਂ, ਜਿੰਨਾ ਕੁ ਸਾਡੀ ਔਕਾਤ ਹੈਗੀ, ਅਸੀਂ ਓਨੇ ਕੁ ਆਪਣੇ ਬੰਦੇ ਵੀਰ ਇਕੱਠੇ ਹੋ ਕੇ ਗਏ ਉੱਥੇ ਲੁਧਿਆਣੇ। ਤੇ ਹੋਰ ਵੀ ਚਲੋ ਵੀਰ ਭਰਾ ਆਪਣੇ ਜੱਟ ਸਿੱਖ ਆਪਣੇ ਵੀਰ ਭਰਾ ਮੁੰਡੇ ਨੌਜਵਾਨ ਸਾਰੇ ਆਪਣੇ ਸੁਖਵਿੰਦਰ ਵੀਰ ਆਪਣਾ ਪੰਜਾਬ ਪੁਲਿਸ, ਸੁੱਖ ਜਗਰਾਉਂ ਤੇ ਮਾਨ ਬਠਿੰਡੇ ਵਾਲਾ। ਵੇਖੋ, ਮੈਂ ਆਪਣੇ ਮੂੰਹ ਦੇ ਉੱਤੋਂ ਹਰੇਕ ਬੰਦੇ ਦਾ ਨਾਂ ਲੈਣਾ, ਕਿਉਂਕਿ ਮੈਨੂੰ ਨਹੀਂ ਕੋਈ ਇਹ ਹੁੰਦਾ ਵੀ ਕੋਈ ਜਲਸ ਫੀਲ ਨਹੀਂ ਹੈਗੀ ਵੀ ਮੈਂ ਇਹ ਉਹਦਾ ਨਾਂ ਲੈ ਲਿਆ, ਪਤਾ ਨਹੀਂ ਕੀ ਹੋ ਜਾਣਾ, ਖਰੇ ਮੈਂ ਉਹਨੇ ਵੱਡਾ ਬਣ ਜਾਣਾ ਤਾਂ ਮੈਂ ਖਰੇ ਨਿੱਕਾ ਬਣ ਜਾਣਾ। ਮੈਂ ਸਾਰੀ ਦੁਨੀਆ 'ਚੋਂ ਨਿੱਕਾ ਬੰਦਾ ਆ, ਸਾਰੀ ਸੰਸਾਰ 'ਚੋਂ ਛੋਟਾ ਜਿਹਾ ਬੰਦਾ ਮੈਂ ਆ, ਦਾਸ ਆ, ਠੀਕ ਆ ਜੀ। ਤੇ ਆਪਣੇ ਨਾਲ ਵੀਰ ਲਾਲੀ ਤਰਨਤਾਰਨ ਵਾਲਾ, ਜਿਸ ਨੂੰ ਤੁਸੀਂ ਆਏ ਦਿਨ ਹੀ ਮਾੜਾ ਹੀ ਕਹਿੰਦੇ ਆ, ਤੇ ਉਹ ਵੀ ਵਿਚਾਰਾ ਉਸ ਦਿਨ ਤੁਰਿਆ ਸਾਡੇ ਨਾਲ ਗਿਆ, ਤੇ ਮੈਂ ਆਪਣੇ ਨਿਹੰਗ ਸਿੰਘ ਵੀਰਾਂ ਦੇ ਨਾਲ ਲੈ ਕੇ ਗਿਆ ਉੱਥੇ ਲੁਧਿਆਣੇ। ਸੀਪੀ ਸਾਹਿਬ ਮੈਡਮ ਨੂੰ ਮਿਲੇ ਆ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਇੱਥੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਧਾਰਾਵਾਂ ਲਾਵਾਂਗੇ। ਠੀਕ ਆ, ਕਾਨੂੰਨ ਨੂੰ ਫੋਲੋ ਕਰਕੇ ਅਸੀਂ ਬੈਠੇ ਵੀ ਚਲੋ ਕਾਨੂੰਨ ਇਸ ਦੇਸ਼ ਦਾ ਹੈਗਾ ਆ, ਤੇ ਚਲੋ ਆਪਾਂ ਕਾਨੂੰਨ ਦੇ ਤਹਿਤ ਆਪਾਂ ਗੱਲ ਕਰਕੇ ਵੇਖਦੇ ਹਾਂ ਆਪਾਂ ਕਿਸੇ ਨੂੰ ਮਾੜਾ ਚੰਗਾ ਕੀ ਕਹਿਣਾ ਆ, ਠੀਕ ਆ ਨਾ। ਉਹਨਾਂ ਨੇ ਸਾਨੂੰ ਉੱਥੋਂ ਇੰਨੀ ਗੱਲ ਕਹਿ ਕੇ ਤੇ ਅਸੀਂ ਆ ਗਏ ਆ, ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਕੀਤੀ। ਉਹਨਾਂ ਨੇ ਡੰਗਰ ਡਾਕਟਰ ਨੂੰ ਇੱਦਾਂ ਹੀ ਖੁੱਲ੍ਹਾ ਛੱਡ ਦਿੱਤਾ ਫੇਰ ਵੀ ਤੂੰ ਜੋ ਮਰਜ਼ੀ ਸੋਸ਼ਲ ਮੀਡੀਆ 'ਤੇ ਕਰ। ਕਾਨੂੰਨ ਇਸ ਦੇਸ਼ ਦੇ ਵਿੱਚ ਹੈਗਾ ਆ। ਜਿੱਦਾਂ ਕਹਿੰਦੇ ਆ ਨਾ ਵੀ ਆਹ ਮੋਟਰਸਾਈਕਲ ਖਲੋਤਾ ਆ, ਮੋਟਰਸਾਈਕਲ ਹੈਗਾ ਆ, ਪਰ ਇਸ ਮੋਟਰਸਾਈਕਲ ਨੂੰ ਚਲਾਉਣ ਵਾਲਾ ਨਹੀਂ ਹੈਗਾ, ਕਿਉਂਕਿ ਅੱਜ ਕੱਲ੍ਹ ਜਿਹੜੇ ਬੰਦੇ ਬੈਠੇ ਨੇ ਸੋਸ਼ਲ ਮੀਡੀਆ 'ਤੇ ਉਹ ਸਾਰਾ ਕੁਝ ਦੇਖਦੇ ਨੇ। ਜਿਹੜੇ ਕਾਨੂੰਨ ਦੇ ਰਖਵਾਲੇ ਬਣ ਕੇ ਬੈਠੇ ਨੇ, ਕਾਨੂੰਨ ਉਹਨਾਂ ਦੇ ਕੋਲ ਹੈਗਾ, ਕਾਨੂੰਨ ਸਾਰਾ ਕੁਝ ਹੈਗਾ। ਜੇ ਚਾਹਵੇ ਕਾਨੂੰਨ ਇਸਤੇਮਾਲ ਕਰਨਾ ਤੇ ਕਾਨੂੰਨ ਇਸਤੇਮਾਲ ਹੋ ਸਕਦਾ ਆ, ਪਰ ਲੱਲੂਆਂ ਫੱਤੂਆਂ ਦੇ ਲੱਲੂ ਫੱਤੂ ਜਿਹੜੇ ਆ ਨਾ, ਉਹ ਸੱਤਾ ਵਿੱਚ ਬੈਠੇ ਨੇ, ਉਹ ਇਸ ਚੀਜ਼ ਦੇ ਵੱਲ ਧਿਆਨ ਨਹੀਂ ਦਿੰਦੇ, ਉਹ ਆਪਣਾ ਕੰਮ ਕਰੀ ਜਾਂਦੇ, ਨਜ਼ਾਰੇ ਲੈ ਰਹੇ। ਉਹਨਾਂ ਨੂੰ ਕਿਸੇ ਦੇ ਨਾਲ ਕੀ ਕੋਈ ਭਾਵੇਂ ਕਿਸੇ ਨੂੰ ਮਾਵਾਂ ਨੂੰ ਗਾਲਾਂ ਕੱਢੇ, ਕੋਈ ਭੈਣਾਂ ਨੂੰ ਗਾਲਾਂ ਕੱਢੇ। ਵੇਖੋ ਜੀ, ਜਿਹੜਾ ਯੂਥ ਚਲੋ ਜੁੜਿਆ, ਇਹਨਾਂ ਨਾਲ ਵੀ ਜੁੜੇ, ਕੁਝ ਬੰਦੇ ਸਾਡੇ ਨਾਲ ਵੀ ਜੁੜੇ ਹੋਣਗੇ, ਭਾਨੇ ਸਿੱਧੂ ਦੇ ਨਾਲ ਜੁੜੇ ਆ ਜਾਂ ਲੱਖੇ ਸਿਧਾਣੇ ਦੇ ਨਾਲ ਜੁੜੇ ਆ। ਇਹਨਾਂ ਨੇ ਅੱਗੋਂ ਪਿੱਛੋਂ ਹਰੇਕ ਮੁੱਦੇ ਉੱਤੇ, ਪੰਜਾਬ ਦੇ ਮੁੱਦਿਆਂ ਤੇ ਗੱਲਾਂ ਕਰਦੇ ਆ। ਇਹਨਾਂ ਨੇ ਇਹ ਗੱਲ ਆਪਣੇ ਦਿਮਾਗ ਦੇ ਵਿੱਚ ਰੱਟ ਲਈ ਵੀ ਅਸੀਂ ਨਹੀਂ ਜਾਣਾ, ਅਸੀਂ ਨਹੀਂ ਟਸ ਤੋਂ ਮਸ ਹੋਣਾ, ਭਾਵੇਂ ਅਵੀ ਸਿੱਧੂ, ਭਾਵੇਂ ਦੀਪ ਸਿੰਘ ਖਾਲਸਾ, ਭਾਵੇਂ ਲਾਲੀ ਤਰਨਤਾਰਨ ਵਾਲਾ, ਭਾਵੇਂ ਨਿਹੰਗ ਸਿੰਘ ਫੌਜਾਂ, ਭਾਵੇਂ ਆਪਣੇ ਜੱਟ ਸਿੱਖ ਜਿਹੜੇ ਜਿਨ੍ਹਾਂ ਨੇ ਕਾਲ ਦਿੱਤੀ, ਇਹਨਾਂ ਨੇ ਇੱਕ ਵਾਰੀ ਨਹੀਂ ਉੱਥੇ ਹਾਂ ਦਾ ਨਾਅਰਾ ਮਾਰਿਆ ਆ ਕੇ ਵੀ ਸਾਨੂੰ ਗਾਲਾਂ ਕੱਢਦਾ, ਕਿਉਂਕਿ ਇਹ ਆਪਣੀ ਰਾਜਨੀਤੀ ਨੂੰ ਪਾਲਣ ਡਏ ਆ ਵੀ ਅਸੀਂ ਜੇ ਜਾ ਕੇ ਇਹਦੇ ਖਿਲਾਫ ਬੋਲੇ ਤੇ ਜਿਹੜੇ ਇਹਦੀ ਕਮਿਊਨਿਟੀ ਦੇ ਨਾਲ ਬੰਦੇ ਜੁੜੇ ਆ ਉਹ ਸਾਡੇ ਨਾਲੋਂ ਟੁੱਟ ਜਾਣੇ ਆ ਤੇ ਸਾਨੂੰ ਵੋਟਾਂ ਨਹੀਂ ਪੈਣੀਆਂ। ਹੱਦ ਹੋ ਗਈ ਯਾਰ, ਹੱਦ ਹੋ ਗਈ ਮੈਂ ਨਾ, ਹੱਦ ਨਾਲੋਂ ਵੱਧ ਹੋ ਗਈ ਯਾਰ। ਹੁਣ ਵੇਖੋ ਪੈਸੇ ਦਿਵਾਉਣ ਵਾਲੀ ਗੱਲ ਵੀ ਏਜੰਟਾਂ ਤੋਂ ਪੈਸੇ ਦਿਵਾਉਣੇ ਦੋ ਸਾਲ ਹੋ ਗਏ ਆ। ਅਸੀਂ ਪਤਾ ਨਹੀਂ ਕਿੰਨੇ ਕੁ ਵੀਰਾਂ ਭਰਾਵਾਂ ਨੂੰ ਤੇ ਕਿੰਨੀਆਂ ਕੁ ਬੀਬੀਆਂ ਨੂੰ ਪੈਸੇ ਦਵਾਏ ਆ ਤੇ ਬੜੇ ਪ੍ਰੇਮ ਦੇ ਨਾਲ ਪੈਸੇ ਦਵਾਏ ਆ। ਕਿਸੇ ਨੂੰ ਮਾਵਾਂ ਭੈਣਾਂ ਧੀਆਂ ਦੀਆਂ ਗਾਲਾਂ ਕੱਢ ਕੇ ਨਹੀਂ ਪੈਸੇ ਦਵਾਏ, ਕਿਸੇ ਨੂੰ ਬੜੇ ਜੋਸ਼ੋ ਜੋਸ਼ ਦੇ ਨਾਲ ਲਾਈਵ ਪਾ ਕੇ ਨਹੀਂ ਪੈਸੇ ਦਵਾਏ। ਇਹ ਕੰਮ ਜਿਹੜੇ ਪੈਸੇ ਦਵਾਉਣੇ ਆ ਨਾ ਏਜੰਟਾਂ ਦੇ ਕੋਲ, ਉਹਨਾਂ ਨੂੰ ਵੀ ਪ੍ਰੇਮ ਪਿਆਰ ਦੇ ਨਾਲ ਆਖ ਕੇ ਤੇ ਪੈਸੇ ਫੇਰ ਦਵਾਏ ਜਾਂਦੇ ਆ। ਗਾੜੀਓਂ ਗਰਮਜੋਸ਼ੀ ਵਿੱਚ ਵੀਡੀਓ ਪਾ ਕੇ, ਫੋਨ ਲਾ ਲਾ ਕੇ, ਗਾਲਾਂ ਕੱਢ ਕੱਢ ਕੇ ਪੈਸੇ ਨਹੀਂ ਪਾਏ ਜਾਂਦੇ। ਹੁਣ ਆਪਾਂ ਮੰਨਦੇ ਹਾਂ, ਹੁਣ ਸਾਨੂੰ ਸੰਗਤ ਫੋਨ ਕਰਦੀ ਆ, ਅਸੀਂ ਸੰਗਤ ਫੋਨ ਕਰਦੀ ਆ ਵੀ ਸਾਡੇ ਇਸ ਜਗ੍ਹਾ 'ਤੇ ਸਾਡੇ ਪੈਸੇ ਫਸੇ ਆ, ਦਵਾ ਦਿਓ। ਤਾਂ ਅਸੀਂ ਕਹੀਦਾ ਠੀਕ ਆ, ਜੇ ਦੂਰ ਆ ਤਾਂ ਫਿਰ ਭਾਈ ਤੁਸੀਂ ਆਪ ਆਪਣਾ ਆਵਾਜਾਈ ਆਵਾਜਾਈ ਦੇ ਜਿਹੜੇ ਸਾਧਨ ਆ ਤੁਸੀਂ ਆਪ ਆਪਣੇ ਸਿਰ 'ਤੇ ਕਰਨੇ ਆ। ਇਹ ਨਹੀਂ ਵੀ ਅਸੀਂ ਪੈਸੇ ਵੀ ਤੁਹਾਨੂੰ ਦਵਾਈਏ ਤਾਂ ਅਸੀਂ ਆਪਣੇ ਕੋਲੋਂ ਪੈਸੇ ਵੀ ਲਾਈਏ। ਐਡਾ ਤਾਂ ਭਾਈ ਕੋਈ ਘਰੋਂ ਕੋਈ ਰਾਜਾ ਹੈ ਨਹੀਂ ਗਾ ਵੀ ਕੋਈ ਰਾਜਾ ਆ, ਸਾਰਿਆਂ ਦਾ ਆਪੋ ਆਪਣਾ ਹਿਸਾਬ ਦੇ ਨਾਲ ਰੋਟੀ ਟੁੱਕ ਚੱਲਦਾ ਚੱਲਣ ਡਿਆ, ਪਰ ਆਪਣੇ ਸਾਰੇ ਕਮਾਈ ਕਰਕੇ ਛਕਦੇ ਆ। ਤੁਹਾਡੇ ਪੈਸੇ ਵੀ ਦਵਾਉਣੇ ਆ ਤੇ ਜੇ ਤੁਸੀਂ ਆਖੋ ਵੀ ਤੁਸੀਂ ਸਾਡੇ ਪੈਸੇ ਵੀ ਦਵਾਓ, ਖਰਚਾ ਵੀ ਸਾਡਾ ਨਾ ਹੋਵੇ, ਕਮ ਸੇ ਕਮ ਆਪਣਾ ਜਿਹੜਾ ਗੱਡੀਆਂ ਦਾ ਕਿਰਾਇਆ ਕੋਈ ਖਰਚਾ ਉਹ ਤਾਂ ਕਰ ਲਓ। ਤੇ ਉਹ ਸੰਗਤ ਕਰਦੀ ਆ ਤੇ ਅਸੀਂ ਆਪਣੀਆਂ ਫੌਜਾਂ ਲੈ ਕੇ ਜਾਈਦਾ। ਜਦੋਂ ਅਸੀਂ ਫੌਜਾਂ ਲੈ ਕੇ ਜਾਈਦਾ, ਅਸੀਂ ਮੋਰਚਾ ਲਾ ਦਈਏ, ਬੰਨ੍ਹ ਦਈਦਾ, ਬੂਹੇ ਦੇ ਅਗਾੜੀ ਖੜ੍ਹ ਜਾਈਦਾ, ਤੇ ਫਿਰ ਅਗਲੇ ਨੂੰ ਪਰੇਸ਼ਾਨੀ ਮਹਿਸੂਸ ਹੁੰਦੀ ਆ ਤੇ ਫਿਰ ਅਗਲਾ ਪੈਸੇ ਦੇਣ 'ਤੇ ਮਜਬੂਰ ਹੋ ਜਾਂਦਾ ਤੇ ਫਿਰ ਪੈਸੇ ਦੇ ਦਿੰਦਾ ਆ। ਚਲੋ ਠੀਕ ਆ, ਆਪਾਂ ਇਹ ਗੱਲ 'ਤੇ ਵੀ ਆਪਾਂ ਹੁਣ ਕਰ ਲਈਏ ਗੱਲ ਵੀ ਪੈਸੇ ਦਿੱਤੇ ਆ ਜਾਂ ਕਿੱਦਾਂ ਗੱਲਬਾਤ, ਪੈਸੇ ਜਿਨ੍ਹਾਂ ਜਿਨ੍ਹਾਂ ਦਵਾਉਂਦੇ ਰਹੇ ਦਵਾਏ ਵੀ ਆ। ਪਰ ਅਸੀਂ ਹੁਣ ਇਹ ਗੱਲ ਕਰਦੇ ਆ ਵੀ ਜਿੱਦਾਂ ਵੀਰ ਆਪਣਾ ਲੱਖਾ ਸਿਧਾਣਾ ਆ, ਇਹਨਾਂ ਨਾਲ ਕਾਫੀ ਲੋਕ ਤੁਰਦੇ ਨੇ। ਚਲੋ ਸਾਡੇ ਨਾਲ ਤਾਂ ਚਲੋ ਨਹੀਂ ਕੋਈ ਤੁਰਦਾ, ਕੋਈ ਗੱਲ ਨਹੀਂ, ਸਾਨੂੰ ਤਾਂ ਲੋਕੀ ਮਲੰਗ ਸਮਝਦੇ ਆ। ਸਿੱਧੀ ਗੱਲ ਮੈਂ ਤੁਹਾਨੂੰ ਦੱਸਾਂ ਵੀ ਇਹ ਮਲੰਗ ਹੈਗੇ ਆ, ਅਗਰ ਪਤਾ ਨਹੀਂ ਇਹਨਾਂ ਨੇ ਕੋਈ ਅਕਲ ਹੈਗੀ ਕਿ ਜਾਂ ਨਹੀਂ। ਜੇ ਅਸੀਂ ਚੋਲਾ ਪਾ ਕੇ ਗੁਰੂ ਸਾਹਿਬ ਦਾ ਪ੍ਰਚਾਰ ਕਰਨ ਡੇ ਤਾਂ ਸਾਨੂੰ ਲੋਕ ਪਾਗਲ ਕਮਲੇ ਸਮਝਦੇ ਆ ਵੀ ਇਹ ਪਾਗਲ ਕਮਲੇ ਹੀ ਆ, ਖਰੇ ਚੋਲੇ ਪਾ ਕੇ ਪ੍ਰਚਾਰ ਕਰਨ ਡਏ ਆ। ਮੈਂ ਗੱਲਾਂ ਸਿੱਧੀਆਂ ਸਪਸ਼ਟ ਕਰਨੀਆਂ, ਭਾਵੇਂ ਜੋ ਮਰਜ਼ੀ ਤੁਸੀਂ ਸਮਝਿਓ। ਤੇ ਜਿਹਨੇ ਗੁਰੂ ਸਾਹਿਬ ਦਾ ਚੋਲਾ ਪਾਇਆ, ਜਿਹਨੇ ਗੁਰੂ ਨੇ ਕਿਰਪਾ ਕਰ ਕੀਤੀ ਉਸ ਬੰਦੇ ਉੱਤੇ, ਉਹ ਕਮਲਾ ਨਹੀਂ ਹੁੰਦਾ, ਉਹ ਸਿਆਣਾ ਹੀ ਹੁੰਦਾ ਆ। ਮਹਾਰਾਜ ਦੇ ਹੁਕਮ ਦੇ ਵਿੱਚ ਚੱਲਣ ਡਏ ਅਸੀਂ, ਮਹਾਰਾਜ ਦੇ ਹੁਕਮ ਤੋਂ ਬਾਹਰ ਨਹੀਂ ਗਏ। ਦੂਜੀ ਗੱਲ ਮੈਂ ਇਹ ਕਰਨਾ ਚਾਹੁੰਦਾ ਆ ਵੀ ਅਸੀਂ ਸਾਰਿਆਂ ਨੇ ਕਾਲ ਦਿੱਤੀ ਸੀ ਤੇ ਇਹ ਬੰਦਿਆਂ ਨੇ ਉੱਥੇ ਨਾ ਪ੍ਰਚਾਰ ਕੀਤਾ ਆਉਣ ਵਾਸਤੇ ਤੇ ਨਾ ਇਹਨਾਂ ਬੰਦਿਆਂ ਨੇ ਕਿਹਾ ਆ। ਅੱਜ ਜਦੋਂ ਤੁਹਾਡੇ ਉੱਤੇ ਪਈ ਆ ਤੇ ਹੁਣ ਤੁਸੀਂ ਕਹਿੰਦੇ ਵੀ ਸਾਡੇ ਨਾਲ ਖੜੋ, ਕੀ ਲੋਕ ਖੜਨ ਯਾਰ ਤੁਹਾਡੇ ਨਾਲ?
ਦੂਸਰੀ ਗੱਲ ਮੈਂ ਲੱਖੇ ਸਿਧਾਣੇ ਵੀਰ ਨੂੰ ਕਹਿਣਾ ਚਾਹੁੰਦਾ, ਲੱਖੇ ਸਿਧਾਣੇ ਵੀਰ, ਮੈਂ ਤੇਰਾ ਸਤਿਕਾਰ ਕਰਦਾ, ਤੂੰ ਬਹੁਤ ਵਧੀਆ ਬੰਦਾ ਆ, ਪੰਜਾਬ ਦੇ ਵਾਸਤੇ ਮੁੱਦਿਆਂ ਵਾਸਤੇ ਬੋਲਦਾ ਆ, ਠੀਕ ਆ, ਮੈਂ ਮੰਨਦਾ ਗੱਲ, ਪਰ ਭਰਾਵਾ ਜਿੰਨਾ ਮਰਜ਼ੀ ਅਸੀਂ ਚੰਗੇ ਹੋ ਕੇ ਵਿਖਾ ਲਿਆ ਲੋਕਾਂ ਨੂੰ, ਲੋਕੀ ਸਾਨੂੰ ਪਤਾ ਕੀ ਮਾੜਾ ਹੀ ਬੋਲਦੇ ਆ, ਮਾੜਾ ਗਾਲਾਂ ਹੀ ਕੱਢਦੇ ਆ। ਭਾਵੇਂ ਜਿੰਨਾ ਮਰਜ਼ੀ ਕਿਸੇ ਦਾ ਚੰਗਾ ਕਰਕੇ ਵੇਖ ਲਾ, ਚੰਗਾ ਕਰ ਤਾਂ ਵੀ ਗਾਲਾਂ, ਜੇ ਮੰਦਾ ਕਰ ਤਾਂ ਵੀ ਗਾਲਾਂ ਤੈਨੂੰ ਲੋਕਾਂ ਨੇ ਮੈਨੂੰ ਕੱਢਣੀਆਂ। ਪੰਜਾਬ ਦੇ ਵਾਸਤੇ ਤੂੰ ਜੋ ਮਰਜ਼ੀ ਕਰ ਲਾ, ਲੋਕਾਂ ਨੇ ਤੇਰੇ ਨਾਲ ਨਹੀਂ ਖੜਨਾ। ਮੈਂ ਤੈਨੂੰ ਉਦੋਂ ਵੀ ਵੀਡੀਓ ਪਾ ਕੇ ਭਰਾ ਕਿਹਾ ਸੀ ਵੀ ਇਹਨਾਂ ਲੋਕਾਂ ਨੇ ਤੇਰਾ ਸਾਥ ਨਹੀਂ ਦੇਣਾ, ਤੇ ਤੂੰ ਉਦੋਂ ਵੀ ਕਾਮਯਾਬ ਨਹੀਂ ਹੋਇਆ, ਸੱਤਾ ਦੇ ਵਿੱਚ ਨਹੀਂ ਹੋਇਆ ਤੂੰ ਕਾਮਯਾਬ, ਕਿਉਂਕਿ ਇੱਕ ਟੈਗ ਬੜਾ ਤਕੜਾ ਲੱਗਾ ਤੇਰੇ ਤੇ। ਉਹ ਟੈਗ ਨੂੰ ਤੂੰ ਜਿੰਨਾ ਮਰਜ਼ੀ ਧੋਈ ਜਾ, ਸਾਬਣ ਦੇ ਨਾਲ ਧੋਈ ਜਾ, ਉਹ ਟੈਗ ਜਿਹੜਾ ਨਾ ਬੁਝਣਾ ਨਹੀਂਗਾ। ਉਹ ਟੈਗ ਇਹਨਾਂ ਦੇ ਦਿਲ ਦੇ ਵਿੱਚ ਪਹੁੰਚ ਚੁੱਕਾ ਲੋਕਾਂ ਦੇ ਵੀ ਇਹ ਬੰਦਾ ਉਹੀ ਆ। ਤੇ ਇਸ ਕਰਕੇ ਮੈਂ ਵੀਰ ਤੈਨੂੰ ਬੇਨਤੀ ਕਰਦਾ ਵੀ ਕੋਈ ਪੰਜਾਬ ਦੇ ਧੀਆਂ ਭੈਣਾਂ ਵਾਸਤੇ ਕੋਈ ਕੰਮ ਕਰੀਏ ਆਪਾਂ, ਕੋਈ ਰਲ ਕੇ ਧੀਆਂ ਭੈਣਾਂ ਦੇ ਘਰ ਵਸਾਈਏ, ਕਿਸੇ ਨੂੰ ਇਨਸਾਫ ਨਹੀਂ ਮਿਲਦਾ ਉੱਥੇ ਗੱਲ ਕਰੀਏ। ਜੇ ਕੋਈ ਜੱਟ ਲੜ ਪਿਆ ਜਾਂ ਮਜ਼੍ਹਬੀ ਸਿੰਘ ਕੋਈ ਲੜ ਪਿਆ ਤੇ ਉੱਥੇ ਕੋਈ ਉਹਨਾਂ ਦਾ ਇਨਸਾਫ ਦਿਵਾਉਣਾ, ਜਾਂ ਕੋਈ ਕਿਸੇ ਦਾ ਕੋਈ ਗੱਲਬਾਤ ਵੱਧ ਝੱਕ ਹੋ ਗਈ ਹੈ ਤੇ ਉੱਥੇ ਆਪਾਂ ਇਨਸਾਫ ਦਵਾਈਏ, ਚੰਗਾ ਕਰਮ ਕਰੀਏ, ਵੱਧ ਤੋਂ ਵੱਧ ਕੋਈ ਆਪਾਂ ਰੁਜ਼ਗਾਰ ਵਾਲਾ ਕੰਮ ਸ਼ੁਰੂ ਕਰੀਏ ਵੀ ਜਿਹਦੇ ਨਾਲ ਦਸ ਵੀਹ ਤੀਹ ਚਾਲੀ ਪੰਜਾਹ ਬੰਦੇ ਤੁਹਾਡੇ ਰੁਜ਼ਗਾਰ ਪੈਦਾ ਕੀਤੇ ਹੋਏ ਤੇ ਰੋਟੀ ਖਾ ਸਕਣ। ਇਹੋ ਇਹੋ ਰਾਜਨੀਤੀ, ਇਹੋ ਸੱਤਾ ਹੁੰਦੀ ਆ, ਕਿਉਂਕਿ ਇਹਨਾਂ ਲੋਕਾਂ ਨੇ ਤੈਨੂੰ ਸੱਤਾ 'ਚ ਨਹੀਂ ਆਉਣ ਦੇਣਾ ਭਰਾ। ਭਾਵੇਂ ਤੂੰ ਮੇਰੀ ਗੱਲ ਦਾ ਗੁੱਸਾ ਕਰ ਤੇ ਭਾਵੇਂ ਤੇਰੇ ਨਾਲ ਜਿਹੜੇ ਫੋਲੋਵਰ ਜੁੜੇ ਹੋਏ ਆ ਉਹ ਭਾਵੇਂ ਵੀਡੀਓ ਥੱਲੇ ਵੱਧ ਘੱਟ ਬੋਲਣ, ਪਰ ਮੈਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਤੇਰਾ ਸਾਥ ਨਹੀਂ ਦੇਣਾ ਭਰਾਵਾ, ਜੋ ਮਰਜ਼ੀ ਕਰ ਲਾ, ਭਾਵੇਂ ਜਿੱਥੇ ਮਰਜ਼ੀ ਤੁਸੀਂ ਪਿੰਡ ਪਿੰਡ ਸਾਰੇ ਪੰਜਾਬ 'ਚ ਫਿਰ ਲਓ, ਤੇਲ ਬਾਲ ਲਓ, ਇਹਨਾਂ ਲੋਕਾਂ ਨੇ ਤੇਰਾ ਭਰਾ ਸਾਥ ਦੇਣਾ। ਅੱਗੇ ਵੀ ਤੈਨੂੰ ਅਸੀਂ ਵੀਡੀਓ ਪਾ ਕੇ ਵੀਰ ਕਿਹਾ ਸੀ। ਇਹਦੇ ਨਾਲ ਇਹ ਆ ਵੀ ਪੰਜਾਬ ਦੇ ਵਿੱਚ ਜਿਹੜੀਆਂ ਧੀਆਂ ਭੈਣਾਂ ਦੇ ਗਰੀਬ ਨੇ, ਉਹ ਵਿਆਹ ਨਹੀਂ ਕਰ ਸਕਦੇ ਉਹਨਾਂ ਦੇ ਮਾਂ-ਬਾਪ, ਤੇ ਉਹਨਾਂ ਨੂੰ ਉਹਨਾਂ ਦੀ ਸਹਾਇਤਾ ਕਰੀਏ, ਉਹਨਾਂ ਦੇ ਵਿਆਹ ਕਰੀਏ ਗਰੀਬਾਂ ਦੇ। ਤੇ ਜਿਹੜੀਆਂ ਧੀਆਂ ਭੈਣਾਂ ਨੂੰ ਮਾਰ ਕੁੱਟ ਕਰਕੇ ਉਹਨਾਂ ਦੇ ਸਹੁਰੇ ਘਰੋਂ ਬਾਹਰ ਕੱਢ ਦਿੰਦੇ ਨੇ, ਦਾਜ ਮੰਗਦੇ ਨੇ, ਤੇ ਉਹਨਾਂ ਦੇ ਗਰੀਬਾਂ ਦੇ ਨਾਲ ਖੜੀਏ। ਤੇ ਪੰਜਾਬ ਦੇ ਵਿੱਚ ਜਿਹੜੇ ਸਕੂਲਾਂ ਦੇ ਵਿੱਚ ਨਿਆਣਿਆਂ ਦੇ ਸ੍ਰੀ ਸਾਹਿਬ ਲਵਾਏ ਜਾਂਦੇ ਨੇ, ਗਾਤਰੇ ਲਵਾਏ ਜਾਂਦੇ ਨੇ ਤੇ ਕੜੇ ਲਵਾਏ ਜਾਂਦੇ ਨੇ, ਉਹਦੇ ਉੱਤੇ ਠੋਕ ਕੇ ਫੈਸਲਾ ਲਿਆ ਜਾਵੇ, ਉਹਦੇ ਉੱਤੇ ਮੋਰਚਾ ਪੂਰਾ ਧਾਕੜ ਰੱਖਿਆ ਜਾਵੇ, ਤੇ ਜਿੱਥੇ ਵੀ ਕਿਤੇ ਧੱਕਾ ਹੁੰਦਾ ਵੇ ਉੱਥੇ ਉਹ ਧੱਕੇ ਉੱਤੇ ਜਾਵੇ, ਉਹ ਧੱਕੇ ਨੂੰ ਮੂੰਹ ਤੋੜਵਾਂ ਜਵਾਬ ਦੇ ਕੇ ਤੇ ਉਹਨੂੰ ਇਨਸਾਫ ਦਿਵਾਇਆ ਜਾਵੇ। ਤੇ ਗਰੀਬ ਗੁਰਬੇ ਦੇ ਨਾਲ ਖੜਨਾ ਆ, ਮਦਦ ਕਰਨੀ, ਹਰ ਵੇਲੇ ਮਦਦਗਾਰ ਬਣ ਕੇ ਰਹਿਣਾ ਆ। ਜੇ ਤੁਸੀਂ ਉੱਦਣ ਸਾਡੇ ਨਾਲ ਖੜ ਜਾਂਦੇ ਨਾ, ਵਾਹ ਬਾਈ ਵਾਹ, ਪੰਜਾਬ ਦੇ ਵਿੱਚ ਕਿਆ ਬੱਲੇ ਬੱਲੇ ਹੋ ਜਾਣੀ ਸੀ, ਬੱਲੇ ਬੱਲੇ ਪੰਜਾਬ 'ਚ ਵੀ ਵੀਰ ਭਰਾ ਖੜੇ ਆ। ਉੱਥੇ ਪਤਾ ਕਿੰਨੇ, ਉੱਥੇ ਬੰਦੇ ਪਤਾ ਕਿੰਨੇ ਆ? ਇੱਕ ਸੌ ਸੱਠ ਸੱਤਰ ਬੰਦੇ ਸਾਰੇ ਆਏ, ਉਹ ਵੀ ਪਤਾ ਨਹੀਂ ਕਿੱਦਾਂ ਐਡਾ ਤਗੜਾ ਯਾਰ ਪੰਜਾਬ ਸੂਬਾ ਹੈ ਕਿਆ, ਪੰਜਾਬ ਇੱਕ ਸਟੇਟ ਆ ਤੇ ਇੱਕ ਸੌ ਸੱਠ ਬੰਦੇ ਆਏ ਹੋਣ, ਹੱਦ ਹੋ ਗਈ ਯਾਰ। ਤੇ ਤੁਸੀਂ ਖੜ੍ਹੇ ਨਹੀਂ। ਤੁਸੀਂ ਵੇਖੋ, ਜੇ ਤੁਸੀਂ ਵੀ ਜੱਟ ਆ, ਜੱਟਾਂ ਦੇ ਵਿੱਚ ਆਉਂਦੇ, ਅਸੀਂ ਤਾਂ ਹੁਣ ਖਾਲਸਿਆਂ 'ਚ ਆਉਂਦੇ, ਅੰਮ੍ਰਿਤ ਛਕ ਲਿਆ ਨਾ ਮਹਾਰਾਜ ਦਾ, ਅਸੀਂ ਖਾਲਸਿਆਂ 'ਚ ਆਉਂਦੇ। ਅਸੀਂ ਆਪਣੇ ਆਪ ਨੂੰ ਜੇ ਕਹੀਏ ਵੀ ਵੀ ਆਪਾਂ ਅਸੀਂ ਉਹੋ ਹੀ ਗੱਲ ਫਿਰ ਗੁੰਨੀ ਜਾਈਏ ਗੱਲ ਨੂੰ ਬਾਰ-ਬਾਰ, ਫਿਰ ਉਹ ਚੰਗਾ ਨਹੀਂ ਲੱਗਦਾ। ਤੇ ਅਸੀਂ ਵੇਖੋ ਹਰੇਕ ਦੇ ਨਾਲ ਖੜ੍ਹਦੇ ਹਾਂ, ਗਰੀਬ ਗੁਰਬੇ ਨਾਲ। ਅਸੀਂ ਕਿਸੇ ਦੇ ਨਾਲ ਕੋਈ ਜਾਤੀ ਵਿਤਕਰਾ ਨਹੀਂ। ਜਿੱਥੇ ਜਾਤੀ ਵਿਤਕਰਾ ਹੁੰਦਾ ਉੱਥੇ ਵੀ ਆਪਾਂ ਗੱਲ ਕਰੀਏ, ਭਾਵੇਂ ਕੋਈ ਜੱਟ ਹੀ ਮਾੜਾ ਚੰਗਾ ਕੋਈ ਕਰਮ ਕਰਦਾ ਹੋਵੇ, ਭਾਵੇਂ ਕੋਈ ਮਜ਼੍ਹਬੀ ਸਿੰਘਾਂ 'ਚ ਹੋਵੇ, ਕੋਈ ਮਾੜਾ ਚੰਗਾ ਕਰਮ ਕਰਦਾ ਹੋਵੇ, ਉਹਨੂੰ ਸਹੀ ਰਾਏ ਦੇਣ ਦੀ ਕੋਸ਼ਿਸ਼ ਕਰੀਏ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ ਵੀ ਭਰਾ ਇਹ ਕੰਮ ਨਹੀਂ ਬਣਦੇ ਜਿਹੜੇ ਤੁਸੀਂ ਫੜੇ ਹੋਏ ਆ। ਤੇ ਦੂਸਰੀ ਗੱਲ ਮੈਂ ਕਰਦਾ ਵੀ ਵੀਰ, ਦੁਨੀਆ ਤੁਸੀਂ ਵੀ ਦੇਖ ਲਈ ਆ ਤੇ ਦੁਨੀਆ ਅਸੀਂ ਵੀ ਬਹੁਤ ਵੇਖੀ ਆ। ਦੁਨੀਆ ਕਿਸੇ ਦੇ ਨਹੀਂ ਬਣਦੀ। ਦੁਨੀਆ ਦੇ ਦਾਤਰੀ ਦੇ ਦੰਦੇ ਇੱਕ ਬੰਨੇ ਹੁੰਦੇ, ਦੁਨੀਆ ਦੇ ਦੰਦੇ ਜਿਹੜੇ ਨਾ ਦੋਵੇਂ ਬੰਨੇ ਆ। ਤੇ ਮੈਂ ਹੁਣ ਤੁਹਾਨੂੰ ਇਹੋ ਕਹਿਣਾ ਚਾਹੁੰਦਾ ਆ ਵੀ ਜੇਕਰ ਤੁਸੀਂ ਡੰਗਰ ਡਾਕਟਰ ਦੇ ਉੱਤੇ ਉੱਦਣ ਕਾਰਵਾਈ ਕਰਵਾ ਦਿੰਦੇ, ਡੰਗਰ ਡਾਕਟਰ ਅੱਜ ਅੰਦਰ ਹੁੰਦਾ। ਅੱਜ ਡੰਗਰ ਡਾਕਟਰ ਮੁੱਛਾਂ ਤੇ ਹੱਥ ਮਾਰ ਮਾਰ ਕੇ ਤੇ ਪੱਟਾਂ ਤੇ ਥਾਪੀਆਂ ਮਾਰ ਮਾਰ ਕੇ ਤੁਹਾਡੇ ਉੱਤੇ ਮਜ਼ਾਕ ਕਰਨ ਡਿਆ। ਇਸ ਨੂੰ ਇਸ ਬੰਦੇ ਨੂੰ ਸੁਰਖਾਬ ਟੀਵੀ ਵਾਲੇ ਨੇ ਆਖਿਆ ਵੀ ਭਰਾ ਬਣ ਲਓ। ਮੈਂ ਇਹਨੂੰ ਭਰਾ ਬਣਾ ਲਿਆ ਸੀ ਜਦੋਂ ਦੋ ਹਜ਼ਾਰ ਅਠਾਰਾਂ ਦੀ ਗੱਲ, ਉਦੋਂ ਰੌਲਾ ਰੱਪਾ ਘੱਟ ਪਾਉਂਦਾ ਸੀ। ਇਸ ਨੂੰ ਭਰਾ ਬਣਾ ਕੇ ਆਪਣੀ ਛਾਤੀ ਦੇ ਨਾਲ ਲਾ ਕੇ ਕਿਹਾ ਵੀ ਚੱਲ ਤੂੰ ਸਾਡਾ ਭਰਾ ਆ, ਤੇ ਜਿਹੜੀਆਂ ਮੈਂ ਆਪਣੇ ਦਿਲੋਂ ਕੋਈ ਮਾੜੇ ਚੰਗੇ ਤੈਨੂੰ ਤੇਰੇ ਪਰਿਵਾਰ ਦੇ ਤੇ ਵੱਧ ਘੱਟ ਬੋਲ ਕੇ ਗਾਲਾਂ ਕੱਢੀਆਂ ਨਾ ਤੈਨੂੰ, ਤੇ ਉਹਦੀ ਮੈਂ ਕਿਹਾ ਵੀ ਚੱਲ ਕੋਈ ਨਹੀਂ, ਗੁੱਸਾ ਨਾ ਕਰੀਂ, ਕੋਈ ਗੱਲ ਨਹੀਂ, ਤੇ ਆਪਾਂ ਕੰਪਰਮਾਈਜ਼ ਕਰ ਲੈਂਦੇ। ਤੂੰ ਮੈਨੂੰ ਬੋਲਤੀ ਸੌਰੀ, ਤੇ ਆਪਾਂ ਤੈਨੂੰ ਕਹਿ ਤਾ, ਤੇ ਤੂੰ ਚੱਲ ਸਾਡਾ ਗੁੱਸਾ ਨਾ ਕਰ ਤੇ ਆਪਾਂ ਕੰਪਰਮਾਈਜ਼ ਕਰ ਲਈਏ। ਤੇ ਉਹ ਸਗੋਂ ਵੀਡੀਓ ਅੱਜ ਸੋਸ਼ਲ ਮੀਡੀਆ ਦੇ ਉੱਤੇ ਪਾ ਪਾ ਕੇ ਤੇ ਕਹਿੰਦਾ ਇਹ ਦੀਪ ਸਿੰਘ ਮੈਂ ਮੇਰੇ ਕੋਲ ਡਰ ਗਿਆ। ਦੱਸੋ, ਉਸ ਵੀਡੀਓ ਨੂੰ ਦੁਰਪ੍ਰਯੋਗ ਕਰਨ ਡਿਆ ਵੀਡੀਓ ਨੂੰ, ਕਦੀ ਕਿਸੇ ਥਾਂ 'ਤੇ ਵੀਡੀਓ ਪਾਉਂਦਾ, ਕਦੀ ਕਿਸੇ ਥਾਂ 'ਤੇ ਵੀਡੀਓ ਲਾਉਂਦਾ। ਕੀ ਇਹਦੇ ਨਾਲ ਮੇਰਾ ਕੀ ਹੋਊਗਾ, ਮੈਨੂੰ ਕੀ ਹੋਊਗਾ? ਮੈਂ ਤਾਂ ਨਿਮਰਤਾ ਦੇ ਵਿੱਚ ਬੈਠਾ ਭਾਈ, ਮੈਂ ਤਾਂ ਨਿਮਰਤਾ ਦੇ ਵਿੱਚ ਰਹਿਣਾ ਸਦਾ। ਤੇ ਆਪਣੇ ਮੈਂ ਵੀਰਾਂ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਆ ਵੀ ਭਰਾਵੋ, ਜੇਕਰ ਤੁਸੀਂ ਉੱਦਣ ਸਾਡੇ ਨਾਲ ਖੜ੍ਹ ਜਾਂਦੇ ਨਾ ਜਦੋਂ ਜਦੋਂ ਕਾਲ ਦਿੱਤੀ ਤੇ ਬਹੁਤ ਵਧੀਆ ਹੋਣਾ ਸੀ। ਚਲੋ ਅੱਜ ਵੀ ਤੁਹਾਡੇ ਨਾਲ ਅਸੀਂ ਖੜ੍ਹੇ ਆ, ਕੋਈ ਚੱਕਰ ਨਹੀਂ ਗਾ, ਪਰ ਤੁਸੀਂ ਕਿਸੇ ਦਾ ਨਾਂ ਲੈਣ ਤੋਂ ਬੜਾ ਕੰਨ ਕਤਰਾਉਂਦੇ ਆ ਵੀ ਅਸੀਂ ਕਿਸੇ ਦਾ ਨਾਂ ਲੈ ਕੇ ਮਸ਼ਹੂਰ ਨਹੀਂ ਕਰਨਾ। ਹੱਦ ਹੋ ਗਈ ਯਾਰ, ਉਹ ਇਨਸਾਨ ਨਹੀਂ ਗਾ ਯਾਰ। ਹਾਂ, ਜਿਹੜਾ ਬੰਦਾ ਤੁਹਾਡੇ ਹੱਕ ਵਿੱਚ ਬੋਲਣ ਡਿਆ। ਉਦੋਂ ਤੁਸੀਂ ਜਦੋਂ ਲੱਖੇ ਸਿਧਾਣੇ ਉੱਤੇ ਪਰਚਾ ਹੋਣ ਲੱਗਾ ਸੀ, ਉਦੋਂ ਮੈਂ ਲੱਖੇ ਸਿਧਾਣੇ ਦੀ ਸਪੋਰਟ ਕੀਤੀ ਸੀ, ਤੇ ਜਿੰਨੇ ਵੀ ਚੱਲ ਲੱਖ ਦੋ ਲੱਖ ਬੰਦੇ ਨੇ ਵੀਡੀਓ ਵੇਖੀ, ਸਪੋਰਟ ਕੀਤੀ ਵੀ ਮਹਾਰਾਜ ਉੱਥੇ ਇਕੱਠੇ ਹੋਣਾ ਤੇ ਆਪਾਂ ਲੱਖੇ ਸਿਧਾਣੇ ਦਾ ਪਰਚਾ ਕੈਂਸਲ ਕਰਾਉਣਾ, ਤੇ ਉਦੋਂ ਵੀ ਤੇ ਅਸੀਂ ਤੁਹਾਡੇ ਹੱਕ 'ਚ ਬੋਲੇ ਸੀ। ਜੇ ਉਦੋਂ ਨਹੀਂ ਬੋਲੇ ਤਾਂ ਤਾਂ ਗੱਲ ਕਰੋ, ਉਦੋਂ ਵੀ ਫਿਰ ਕਹੋ ਵੀ ਅਸੀਂ ਤੁਹਾਨੂੰ ਮਸ਼ਹੂਰ ਨਹੀਂ ਕਰਨਾ। ਯਾਰ ਤੁਸੀਂ ਸਾਡੇ ਨਾਲ ਖੜ੍ਹ ਕੇ ਤਾਂ ਵੇਖੋ, ਅਸੀਂ ਤੁਹਾਡੇ ਨਾਲ ਮਾਝੇ ਵਾਲੇ ਖੜੀਏ। ਤੁਸੀਂ ਤਾਂ ਆਪਣੇ ਮਾਲਵੇ ਵਾਲਿਓ ਖੜ੍ਹਦੇ ਨਹੀਂ ਗੇ, ਤੁਸੀਂ ਤਾਂ ਮਲਵਈਓ ਸਾਡਾ ਸਾਥ ਨਹੀਂ ਦਿੰਦੇ।
ਇਸ ਕਰਕੇ ਆਪਣੇ ਵੀਰਾਂ ਭਰਾਵਾਂ ਨਾਲ ਸਾਰਿਆਂ ਨਾਲ ਰਲ ਕੇ ਚੱਲਿਆ ਜਾਣਾ ਭਾਊ। ਕੱਲਾ ਕੱਲਾ ਬੰਦਾ ਕਾਮਯਾਬ ਨਹੀਂ ਹੁੰਦਾ। ਕੱਲਾ ਤੇ ਰੁੱਖ ਵੀ ਬੜਾ ਮਨਹੂਸ ਹੁੰਦਾ ਆ, ਉਹ ਵੀ ਆਪਣੇ ਆਪ ਨੂੰ ਸ਼ਰਮਿੰਦਗੀ ਮਹਿਸੂਸ ਕਰਦਾ ਵੀ ਮੇਰੇ ਲਾਗੇ ਮੇਰੇ ਵਰਗਾ ਕੋਈ ਰੁੱਖ ਹੀ ਨਹੀਂ ਹੈਗਾ। ਆ ਪਿੱਛੇ ਰੁੱਖ ਤੁਸੀਂ ਖੜਾ ਵੇਖ ਲਓ ਤੇ ਆਹ ਰੁੱਖ ਇੱਧਰ ਕਿੰਨੇ ਆਲੇ ਦੁਆਲੇ ਰੁੱਖ ਹੀ ਰੁੱਖ ਆ, ਇਹਨਾਂ ਦਾ ਵੀ ਮਨ ਲੱਗਾ ਰਹਿੰਦਾ ਆ। ਸੋਸ਼ਲ ਮੀਡੀਆ ਤੇ ਨਾਂ ਲੈਣ ਤੋਂ ਕੰਨ ਕੰਨ ਨਾ ਕਤਰਾਓ। ਜਿਹੜਾ ਤੁਸੀਂ ਸੋਸ਼ਲ ਮੀਡੀਆ ਤੇ ਨਾਂ ਲੈਣ ਤੋਂ ਕੰਨ ਕਤਰਾਉਂਦੇ ਆ ਨਾ, ਇਹ ਵੀ ਗੱਲ ਤੁਹਾਡੇ ਵਾਸਤੇ ਮਾੜੀ ਆ। ਹਰੇਕ ਦੇ ਨਾਲ ਖੜਿਆ ਕਰੋ। ਅਭੀ ਸਿੱਧੂ ਵੀਰ ਨੇ ਕੀ ਮਾੜਾ ਕਹਿਤਾ ਜਾਂ ਅਸੀਂ ਮਾੜਾ ਕੀ ਕਹਿਤਾ ਵੀ ਇਹ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਰੋਜ਼ ਨੌਲਦਾ, ਕੀ ਇਹਨੂੰ ਆਪਣੀ ਔਕਾਤ ਨਾ ਯਾਦ ਦਿਵਾਈਏ? ਚਲੋ ਭਰਾਵੋ, ਜੇ ਤੁਹਾਨੂੰ ਸਾਡਾ ਬੋਲਿਆ ਮਾੜਾ ਲੱਗਦਾ ਨਾ, ਤੇ ਆਹ ਵੇਖੋ, ਅਸੀਂ ਕਿਸੇ ਦੇ ਹੱਕ 'ਚ ਨਹੀਂ ਬੋਲਣਾ ਤੇ ਨਾ ਕਿਸੇ ਦੇ ਵਿਰੁੱਧ ਬੋਲਣਾ ਆ। ਅਸੀਂ ਆਪਣੇ ਮਜ਼ੇ ਲੈਣੇ ਆ ਤੇ ਅਸੀਂ ਆਪਣੀ ਜਿੱਥੇ ਮਰਜ਼ੀ ਆਪਣੀ ਪੋਸਟ ਪਾਈਏ ਜਾਂ ਕਿਸੇ ਦੇ ਨਾਲ ਖੜੀਏ। ਅੱਜ ਦੀ ਵੀਡੀਓ ਆ ਮੇਰੀ ਮੁੱਦੇ ਵਾਲੀ ਸਮਝੋ ਵੀ ਲਾਸਟ ਹੀ ਆਹ ਆੜੀ। ਆਹੋ, ਜਦੋਂ ਤੁਸੀਂ ਨਹੀਂ ਕੋਈ ਸੱਚ ਦੇ ਨਾਲ ਖੜਨਾ, ਤੁਸੀਂ ਨਹੀਂ ਜਾਗਣਾ, ਤੇ ਫਿਰ ਸਾਡਾ ਕੀ ਫਾਇਦਾ ਇਹੋ ਜਿਹੇ ਪ੍ਰਚਾਰ ਕਰਨ ਦਾ, ਬੋਲਣ ਦਾ? ਸਾਡਾ ਕੀ ਫਾਇਦਾ? ਸਾਨੂੰ ਵੀ ਤੁਹਾਡੇ ਉੱਤੇ ਗੁੱਸਾ ਭਰਾਓ। ਨਾ ਤੁਸੀਂ ਨਾਲ ਖੜਦੇ ਆ, ਨਾ ਤੁਸੀਂ ਕਿਸੇ ਨੂੰ ਕੋਈ ਸਪੋਰਟ ਕਰਦੇ ਆ, ਸਗੋਂ ਤੁਸੀਂ ਮਾੜਾ ਚੰਗਾ ਕਮੈਂਟਾਂ ਲਿਖਦੇ ਆ। ਚੰਗੋ ਭਰਾਓ, ਲੜੋ ਜੋ ਲੜੋ, ਮਰੋ, ਜੋ ਮਰਜ਼ੀ ਕਰੋ, ਇੱਕ ਦੂਜੇ ਨੂੰ ਮਾਰੋ, ਪਰ ਤੁਸੀਂ ਨਹੀਂ ਬੰਦੇ ਬਣਨਾ ਤੇ ਅਸੀਂ ਨਹੀਂ ਤੁਹਾਨੂੰ ਕੁਛ ਕਹਿਣਾ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗਾ ਭਰਾਓ, ਚੜ੍ਹਦੀ ਕਲਾ 'ਚ ਰਹੋ।